ਜੀ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਜੀ ਆਇਆਂ ਨੂੰ ਜੀ।
ਸਤਿ ਸ਼੍ਰੀ ਅਕਾਲ। ਕਿੱਥੋਂ ਆਏ ਹੋ?
ਭਾਜੀ ਮੈਂ ਭਾਜੀ ਮੈਂ ਜੋਧੇਵਾਲ ਬਸ, ਅੱਛਾ ਭਾਜੀ ਮੈਂ ਜੋਧੇਵਾਲ ਬਸਤੀ ਦੇ ਨਾਲ ਕੜਿਆਣਾ ਪਿੰਡ ਆ ਜੀ।
ਅੱਗੇ ਹੀ ਆ ਜਾਓ।
ਮੈਂ ਖੁਦ ਆਪਣੀ ਕਲਮ ਦੇ ਜ਼ਰੀਏ ਗੀਤ ਲਿਖਦਾ। ਮੈਂ ਤੁਹਾਡੇ ਸਾਹਮਣੇ ਜੱਜੀ ਮੈਂ ਇੱਕ ਮੈਂ ਬੇਨਤੀ ਕਰਦਾ, ਮੈਂ ਦੋ ਗੀਤ, ਇੱਕ ਸਾਰੇ ਜਹਾਨ ਦੀਆਂ ਕੁੜ ਮਾਵਾਂ ਨਾ ਉਹਨਾਂ ਦੀ ਸ਼ਰਧਾਂਜਲੀ ਭੇਟ ਕੀਤੀ ਆਪਣੇ ਕੁੜ ਮਾਵਾਂ ਜਿਹੜੀਆਂ
ਸਾਰੇ ਜਹਾਨ ਦੀਆਂ ਕੌਣ?
ਸ਼ਰਧਾਂਜਲੀ ਭੇਟ ਕੀਤੀ ਆਪਣੇ ਗੀਤ ਜ਼ਰੀਏ। ਕਹਿੰਦੇ ਮਾਂ ਮਰੇ ਤੋਂ ਬਾਅਦ ਮਾਂ ਦਾ ਦੁੱਖ ਕੀ ਹੁੰਦਾ, ਬਚਪਨ ਦੀ ਗੱਲ। ਇੱਕ ਮੈਂ ਰੋਮਾਂਟਿਕ ਗੀਤ ਥੋੜਾ ਜਿਹਾ ਬੋਲਾਂਗਾ।
ਅੱਛਾ, ਉਹ ਤੁਸੀਂ ਆਪ ਲਿਖਿਆ?
ਹਾਂਜੀ, ਦੋਨੇ ਗੀਤ ਭਾਜੀ।
ਕੀ ਭੇਟ ਕੀਤੀ ਹੈ ਗੀਤ?
ਸ਼ਰਧਾਂਜਲੀ ਭੇਟ।
ਅੱਛਾ।
ਭਾਜੀ ਮੈਂ ਦੋ ਗੀਤ, ਪਹਿਲੇ ਇੱਕ ਆਪਣੇ ਉਸਤਾਦ ਜੀ ਦੀ ਆਵਾਜ਼, ਆਪਣਾ ਲਿਖਿਆ ਗੀਤ ਆਪਣੀ ਕਲਮ ਦੇ ਜ਼ਰੀਏ।
ਅੱਛਾ।
ਜੋਤੀ ਮਿਓਂਵਾਲੀਏ ਨੂੰ ਤੂੰ ਚਾਹੁੰਦੀ ਹੁੰਦੀ ਸੀਗੀ ਨੀ, ਤੂੰ ਚਾਹੁੰਦੀ ਹੁੰਦੀ ਸੀ, ਕਦੇ ਆਪਣਾ ਵੀ ਦਿਲ ਜਾਨੀ ਬੁੱਗੇ ਨੂੰ ਤੂੰ ਕਹਿੰਦੀ ਹੁੰਦੀ ਸੀਗੀ ਨੀ, ਤੂੰ ਕਹਿੰਦੀ ਹੁੰਦੀ ਸੀ, ਤੋੜ ਕੇ ਮਰੋੜ ਕੇ ਨੀ ਕੱਖਾਂ ਵਾਂਗ ਰੋਲ ਕੇ ਨੀ, ਤੋੜ ਕੇ ਮਰੋੜ ਕੇ ਨੀ ਕੱਖਾਂ ਵਾਂਗ ਰੋਲ ਕੇ ਨੀ, ਜਿੰਨਾ ਤੂੰ ਸੁੱਟ ਕੇ ਤੂੰ ਜਾਂਦੀ ਸੋਹਣੀਏ, ਜੇ ਸਾਡਾ ਪਿਆਰ ਤੈਨੂੰ ਨਹੀਂ ਸੀ ਕਬੂਲ, ਸਾਡਾ ਦਿੱਤਾ ਹੋਇਆ ਦਿਲ ਦਿਲ, ਸਾਡਾ ਦਿੱਤਾ ਹੋਇਆ ਦਿਲ ਮੋੜ ਦਿੰਦੀ ਸੋਹਣੀਏ ਨੀ। ਜਦ ਚੁੱਲ੍ਹੇ ਚੌਂਕੇ ਮੂਹਰੇ ਇਕੱਠੇ ਬਹਿੰਦੇ ਸੀ, ਤੂੰ ਝਿੜਕ।